ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਸਤਾਈ ਤਰੀਕ ਹੋ ਚੁੱਕੀ ਆ ਜੀ, ਪੂਰਾ ਪੰਦਰਾਂ ਦਿਨ ਤੋਂ ਉੱਪਰ ਹਿਸਾਬ ਨਾਲ ਮਹੀਨੇ ਦੇ ਲਗਭਗ ਸਮਾਂ ਹੋ ਚੁੱਕਾ ਜੀ ਸੰਗਤਾਂ ਨੂੰ ਸਭਰਾ ਬੰਨ ਤੇ ਸੇਵਾ ਦਿਨ ਰਾਤ ਕਰਦਿਆਂ ਨੂੰ। ਤੇ ਵੇਖੋ ਵੀਰ ਸਾਡੇ ਮਾਝੇ ਦੀ ਧਰਤੀ ਤੋਂ ਪਿੰਡ ਵੱਡੇ ਸਭਰਾ ਤੋਂ ਵੀਰ ਜੱਗੀ ਮੋਬਾਈਲਾਂ ਵਾਲਾ, ਵੇਖੋ ਬੜੀ ਸੇਵਾ ਵੀਰ ਬਾਈ ਜੀ ਉਦੋਂ ਦੇ ਕਰ ਰਹੇ। ਨਾਲ ਇਧਰ ਨਿਸ਼ਾਨ ਭਰਾ ਸਾਡਾ। ਹੋਰ ਵੀ ਜੇ ਗੱਲ ਕਰੀਏ ਕੱਲੇ ਕੱਲੇ ਨਾਂ ਦੀ ਤਾਂ ਗੱਲਬਾਤ ਬੜੀ ਲੰਮੀ ਹੋ ਜਾਣੀ ਆ। ਸੱਜਣੋ, ਸਹਿਯੋਗ ਦਿਆ ਕਰੋ। ਵੇਖੋ ਔਖੇ ਸਮੇਂ ਦੇ ਵਿੱਚ ਵੀਰ ਨੇ ਉਸ ਦਿਨ ਅਪੀਲ ਕੀਤੀ ਸੀ, ਵੀਰ ਜੀ ਇਹ ਜਿਹੜੀ ਸੇਵਾ ਚੱਲਦੀ ਆ ਕੱਲੇ ਸਭਰਾ ਦਾ ਨਹੀਂ ਹਿੱਸਾ ਬਾਈ ਜੀ, ਸਾਰੇ ਸੰਗਤਾਂ ਹਿੱਸਾ ਪਾਉਣ ਤਾਂ ਜਾ ਕੇ ਗੱਲ ਬਣਦੀ ਹੈ ਜੀ। ਤੇ ਬੜਾ ਸਹਿਯੋਗ ਦਿੱਤਾ ਭਾਊ ਜੀ ਸੱਜਣਾ ਨੇ। ਤੇ ਇੱਧਰ ਜੱਗਾ ਭਾ ਵੇਖੋ ਕੈਮਰਾ ਮਾਰ ਕੇ, ਮੈਨੂੰ ਕੀ ਕੈਮਰਾ ਘੁਮਾ ਪਰਾਂ ਨੂੰ ਤੇਰਾ ਪਤਾ ਲੱਗੇ ਵੀ ਜਿਹੜਾ ਬੰਨ ਕਿਵੇਂ ਸੰਗਤਾਂ ਦੇ ਵਿੱਚ ਜੋਸ਼ ਆ। ਵੇਖੋ ਤੋੜੇ ਭਰ ਭਰ ਰੱਖੇ ਜਾ ਰਹੇ ਆ। ਕਿਤੇ ਵੀ ਕੋਈ ਰਾਤ ਸਮੇਂ ਵਾਧਾ ਘਾਟਾ ਹੁੰਦਾ ਤਾਂ ਬਾਈ ਜੀ ਤੁਰੰਤ ਤੋੜੇ ਭਰੇ ਹੋਣਗੇ ਨਾ ਮੌਕੇ ਤੇ। ਭਾਈ ਜੀ ਵੇਖੋ ਵਾਰ-ਵਾਰ ਬਦਲ ਬਦਲ ਕੇ ਇਹ ਜਿਹੜਾ ਦਰਿਆ ਢਾਲ ਆ ਰਿਹਾ ਹੈ ਜੀ। ਤੇ ਇਹ ਵਾਕਿਆ ਹੀ ਉਹ ਯੋਧੇ ਆ, ਜਿਵੇਂ ਬਾਈ ਜੀ ਅੰਗਰੇਜ਼ਾਂ ਦੇ ਨਾਲ ਜੰਗ ਹੋਈ ਸੀ ਨਾ, ਤੇ ਜਦੋਂ ਯੋਧਿਆਂ ਨੂੰ ਗੁਰੂ ਨੂੰ ਲੋੜ ਪਈ ਸੀ, ਉਸ ਤੋਪ ਦਾ ਬਾਈ ਜੀ ਪਹੀਆ ਲਹਿ ਗਿਆ ਸੀ ਤੇ ਉਸ ਤੋਪ ਦਾ ਨਾਂ ਸੀ ਜਮ ਜਮ। ਜਮ ਜਮ ਤੋਪ ਚਲਾਉਣ ਦੀ ਖਾਤਰ ਫਿਰ ਉਹਨਾਂ ਬਾਬਾ ਜੀ ਉਹਨਾਂ ਨੇ ਕਿਹਾ ਵੀ ਹੁਣ ਕੀ ਕਰੀਏ। ਫਿਰ ਬਾਈ ਜੀ ਇਹੋ ਜਿਹੇ ਯੋਧੇ ਜਿਵੇਂ ਮਾਝੇ ਦੇ ਮਝੈਲ ਭਾਊ ਜੀ ਐਨ ਕਰਾ ਭਾਵੇਂ ਅੱਗੇ ਹੋ ਕੇ ਲੜੇ ਆ ਜੀ, ਉਹਨਾਂ ਯੋਧਿਆਂ ਨੇ ਕਿਹਾ ਗੁਰੂ ਜੀ ਬਾਬਾ ਜੀ ਅਸੀਂ ਮੋਢਾ ਦਿਆਂਗੇ, ਕੋਈ ਕਹਿੰਦਾ ਅਸੀਂ ਮੋਢਾ ਦਿਆਂਗੇ। ਇਹ ਉਹ ਯੋਧੇ ਆ ਜਾਗਦੀਆਂ ਜ਼ਮੀਰਾਂ ਵਾਲੇ ਤੇ ਬੜੀ ਸਹਿਯੋਗ ਦਿੱਤਾ ਮਾਲਵੇ ਵਾਲਿਆਂ, ਦੁਆਬੇ ਵਾਲਿਆਂ। ਤੇ ਜੇ ਗੱਲ ਕਰੀਏ ਗੁਰਦਾਸਪੁਰ ਤੋਂ ਬਾਬੇ ਬਕਾਲੇ ਸਾਹਿਬ ਤੋਂ ਵੀ ਬੜੇ ਲੋਕ ਇੱਥੇ ਸੰਗਤਾਂ ਸਹਿਯੋਗ ਦੇ ਰਹੀਆਂ। ਭਾਈ ਜੀ ਸਾਨੂੰ ਰਾਸ਼ਨ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਬਾਕੀ ਅੱਜ ਇਹਨਾਂ ਸੰਗਤਾਂ ਦਾ ਸਾਥ ਦਿਓ, ਕਿਉਂਕਿ ਇਸ ਤੋਂ ਬਾਅਦ ਪਤਾ ਲੱਗਣਾ ਕੌਣ ਡੁੱਬਿਆ, ਕੀ ਹਿਸਾਬ ਕਿਤਾਬ ਆ। ਉਹ ਉਹਨਾਂ ਲੋਕਾਂ ਤੱਕ ਸਮਾਨ ਪਹੁੰਚਦਾ ਕਰਿਆ ਕਰੋ ਜਿਹੜੇ ਲੋਕ ਦਰਿਆਵਾਂ ਦੇ ਵਿੱਚ ਡੁੱਬੇ ਨੇ ਜਾਂ ਕਿਤੇ ਬੰਨ ਟੁੱਟ ਗਿਆ। ਬਾਕੀ ਅੱਜ ਸਾਨੂੰ ਵਾਕਿਆ ਹੀ ਮਿੱਟੀ ਦੀ ਲੋੜ ਏ, ਅੱਜ ਸਾਨੂੰ ਤੋੜਿਆਂ ਦੀ ਲੋੜ ਏ। ਕਿਉਂ ਜੱਗੇ ਭਾ?
ਬਿਲਕੁਲ ਜੀ ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਬਿਲਕੁਲ, ਸਾਰੀ ਸੰਗਤ ਨੂੰ ਲਾਗੇ ਬੰਨੇ ਜਿੰਨੇ ਪਿੰਡ ਆ ਸਾਰੀ ਸੰਗਤ ਨੂੰ ਅਪੀਲ ਆ ਵੀ ਵੱਧ ਚੜ ਕੇ ਆਓ। ਜੇ ਤੁਸੀਂ ਇੱਥੇ ਸੇਵਾ ਨਹੀਂ ਕਰ ਸਕਦੇ ਉੱਥੋਂ ਤੋੜੇ ਭਰ ਕੇ ਲੈ ਆਓ ਟਰੈਕਟਰ ਟਰਾਲੀਆਂ ਨਾਲ, ਇੱਥੇ ਆ ਕੇ ਲਾ ਹੀ ਜਾਓ।
ਵਾਹ ਜੀ ਵਾਹ,
ਉਹਨਾਂ ਹੀ ਬੜਾ ਧੰਨਵਾਦ ਆ ਤੁਹਾਡਾ।
ਬਿਲਕੁਲ ਜੀ ਬਿਲਕੁਲ।
ਤੇ ਲਾਗੇ ਬੰਨੇ ਦੀਆਂ ਸਾਰੀਆਂ ਸੰਗਤਾਂ ਛੇਤੀ ਛੇਤੀ ਰੋਜ਼ ਇੱਥੇ ਜਿੰਨਾ ਟਾਈਮ ਕੱਢ ਕੇ ਆਇਆ ਜਾਂਦਾ ਉਹ ਆਇਆ ਕਰਨ।
ਤਾਂ ਜੋ ਇਹ ਲੱਗਦੀ ਢਾਹ ਨੂੰ ਰੋਕਿਆ ਜਾ ਸਕੇ।
ਵਾਹ ਜੀ ਵਾਹ, ਬੜੀ ਵਧੀਆ ਗੱਲ ਕੀਤੀ ਹੈ। ਵੀਰ ਵੇਖ ਲਓ, ਆਪਣਾ ਮੋਬਾਈਲਾਂ ਦੀ ਦੁਕਾਨ ਹੈ ਭਰਾ ਦੀ, ਕੰਮ ਛੱਡ ਕੇ ਇਹਨੇ ਕਿਹਾ ਮੋਬਾਈਲ ਤਾਂ ਬਾਅਦ ਚ ਦੇਖਾਂਗੇ ਕੰਮ ਕਰ। ਬਾਈ ਜੀ ਪਲੇਅਰ ਵੀ ਸਿਰੇ ਦਾ ਵਾ, ਬਾਡੀ ਬਿਲਡਰ ਵੀ ਸਿਰੇ ਦਾ ਭਾਈ ਜੀ, ਚੈਂਪੀਅਨ ਕਈਆਂ ਜਗ੍ਹਾ ਤੋਂ ਇਹ ਵੀਰ ਜਿੱਤਿਆ। ਬਾਡੀ ਬਿਲਡਰ ਜਿਹੜੀ ਲਾਉਂਦੇ ਆ ਬਾਈ ਜੀ, ਉਹਨਾਂ ਦੇ ਵਿੱਚੋਂ ਵੀਰ ਦੇ ਮਾਣ ਸਨਮਾਨ ਹੋਇਆ ਬੜੇ ਬੜੇ ਪਿੰਡਾਂ ਦੇ ਵਿੱਚ, ਬੜੇ ਇਲਾਕਿਆਂ ਦੇ ਵਿੱਚ ਭਰਾ ਦੇ। ਤੇ ਬਾਈ ਜੀ ਬਹੁਤ ਸੋਹਣੀ ਗੇਮ ਵੀ ਖੇਡਦਾ ਤੇ ਸਹਿਯੋਗ ਵੀ ਭਾਊ ਜੀ ਦੇਖੋ ਕਿੰਨੀ, ਇਹੋ ਜਿਹਾ ਬੰਦਾ ਨਹੀਂ ਤਾਂ ਆਂਦਾ ਯਾਰ ਆਪਾਂ ਕੀ ਲੈਣਾ, ਘਰੇ ਬੈਨੇ ਆਪਣੀ ਦੁਕਾਨ ਆ, ਕਈ ਸਿਸਟਮ ਹਨਾ, ਤੇ ਕਰਦੇ ਵੀ ਆ ਲੋਕ।
ਇਹਨੂੰ ਨਾ ਭਰੀਏ, ਨਾ ਭਰੀਏ ਬਾਬਾ, ਬਾਬਾ ਫੜਾਈ ਤੋੜੇ।
ਤੇ ਜਿਹੜੇ ਵੀਰ ਕਈ ਇਸ ਤਰ੍ਹਾਂ ਬਾਈ ਜੀ ਲੋਕ ਡੁੱਬੇ ਆ, ਤੇ ਕਈ ਬਾਈ ਜੀ ਜਾ ਕੇ ਹੱਸ ਹੱਸ ਕੇ ਹੱਸਦੇ ਆ ਉੱਥੇ ਜਾ ਕੇ, ਕਿਉਂਕਿ ਉੱਥੇ ਜਾ ਕੇ ਕਿਉਂਕਿ ਅਗਲਾ ਤਾਂ ਮੁਸੀਬਤ ਦੇ ਵਿੱਚ ਹੁੰਦਾ ਹੈ ਜੀ, ਜਿਹੜਾ ਉੱਥੇ ਜਾ ਕੇ ਹੱਸ ਹੱਸ ਕੇ ਮਜ਼ਾਕ ਕਰਨਾ ਨਾ, ਇਸ ਤਰ੍ਹਾਂ ਦਾ ਮਜ਼ਾਕ ਨਾ ਕਰਿਆ ਕਰੋ।
ਇੱਥੇ ਦਿਲਬਾਗ ਵੀਰ ਕਈ ਬੰਦੇ ਹੈਗੇ ਆਪ ਤੇ ਆਉਂਦੇ ਨਹੀਂ ਆ, ਜਿਹੜੇ ਆਉਂਦੇ ਆ ਉਹਨਾਂ ਨੂੰ ਵੀ ਰੋਕ ਕਹਿੰਦੇ ਤੁਸੀਂ ਕੀ ਕਰਨਾ, ਤੁਹਾਡਾ ਕਿਹੜਾ ਨਰਮਾ ਡੁੱਬਦਾ, ਤੁਹਾਡੀ ਕਿਹੜੀ ਪੈਲੀ ਹੈਗੀ ਆ।
ਹਾਂਜੀ
ਉਹ ਗੱਲ ਜ਼ਮੀਰ ਦੀ ਹੁੰਦੀ ਆ, ਗੱਲ ਪੈਲੀ ਡੁੱਬਣ ਦੀ ਨਹੀਂ ਹੁੰਦੀ।
ਬਿਲ
ਉਹ ਜਿਹਨਾਂ ਦੀ ਜ਼ਮੀਰ ਹੈਗੀ ਆ, ਇੱਥੇ ਆ ਮੇਰਾ ਆ ਭਰਾ ਸੱਜਣ ਦੋ ਆਵੇ ਕਾਹ ਖਲੋਤਾ, ਇੱਕ ਪ੍ਰਭਾ ਗਿਆ ਮਜਬੀ ਸਿੰਘ, ਇੱਕ ਘਰ ਦਾ ਘਰ ਹੀ ਘਰ ਆ, ਇਹ ਉਦੋਂ ਦੇ ਡੇਲੀ ਇੱਥੇ ਆਉਂਦੇ ਆ।
ਬਿਲ ਵਾਹ ਜੀ ਵਾਹ, ਵਾਹ ਜੀ, ਬਿਲਕੁਲ ਜੀ, ਵਾਹ ਜੀ ਵਾਹ,
ਗੱਲ ਜ਼ਮੀਰ ਦੀ ਆ। ਤੇ ਜੇ ਕਈ ਬੰਦੇ ਹੈਗੇ ਉਹਨਾਂ ਨੂੰ ਪੁੱਛੀਏ ਜਾਣਾ ਉੱਥੇ ਸਾਡਾ ਕੀ ਕੰਮ ਆ, ਗੱਲ ਆਂਦੇ ਆ।
ਹੂੰ, ਹਾਂ ਏਦਾਂ ਹੀ ਆ।
ਤੇ ਬਾਕੀ ਇਹੋ ਜਿਹੇ ਟਾਈਮ ਤੇ ਇਹੋ ਜਿਹੇ ਬੰਦਿਆਂ ਦਾ ਪਤਾ ਲੱਗਦਾ ਹੁੰਦਾ
ਵਾਹ ਜੀ ਵਾਹ, ਇਹ ਆ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਬੜੇ, ਕਿਸੇ ਨੂੰ ਨਾ ਰੋਕੋ, ਜਾਗਦੀਆਂ ਜ਼ਮੀਰਾਂ ਵਾਲੇ।
ਵੀ ਤੁਸੀਂ ਆਪ ਤੇ ਨਹੀਂ ਆਉਣਾ, ਗਾੜੀ ਕਿਸੇ ਨੂੰ ਨਾ ਰੋਕੋ।
ਵੇਖੋ ਵੀਰ ਆਪਣੇ, ਜੇ ਗੱਲ ਕਰੀਏ ਕੇਹਰ ਸਿੰਘ ਤੇ ਮਿਹਰ ਸਿੰਘ ਭਾਊ ਜੀ, ਮਰਲਾ ਜ਼ਮੀਨ ਨਹੀਂ, ਦਿਨ ਰਾਤ ਹੋ ਗਿਆ ਜਿੱਦਣ ਦੀ ਸੇਵਾ ਚੱਲਦੀ ਆ ਨਾ ਬਾਈ ਜੀ, ਐਨ ਅੱਗੇ ਹੋ ਕੇ ਤੋੜੇ ਲਾ ਰਿਹਾ, ਬੜਾ ਸਹਿਯੋਗ ਆ।
ਆ ਫੜਾਈ ਆ ਤੂੰ
ਤੇ ਸੰਗਤਾਂ ਬਾਈ ਜੀ ਵੇਖੋ ਕਰਾਂ, ਇੱਧਰ ਵੀਰ ਵੇਖੋ ਕਰਾਂ, ਹਰ ਇੱਕ ਵੀਰ ਇੱਧਰ ਸੇਵਾ ਦੇ ਵਿੱਚ ਪਹੁੰਚਿਆ, ਵੇਖੋ ਕਰਾਂ ਮਾਰ ਕੈਮਰਾ ਇਹਨਾਂ ਵੀਰਾਂ ਦੇ ਵੇਖੋ, ਕਿਉਂਕਿ ਇਸੇ ਤਰ੍ਹਾਂ ਰਲ ਮਿਲ ਕੇ ਥੋੜੇ ਥੋੜਾ ਸਹਿਯੋਗ ਪਾਓ।
ਆ ਵਿਖਾ ਦੇ ਘੁਮਾ ਦੇ ਬਸ। ਇੱਕ ਦੇ ਹੜ ਫੜ ਲੈਂਦੇ।
ਤੇ ਵੇਖੋ ਵੀਰ ਕਿਹੜੇ ਇਲਾਕੇ ਤੋਂ ਪਹੁੰਚੇ ਯੋਧਿਓ?
ਜਾਈਗਾ।
ਗਦਾਈ ਕਾ ਡੂਮਣੀ ਵਾਲਾ, ਇਹਨਾਂ ਪਿੰਡਾਂ ਦੇ ਵਿੱਚੋਂ ਇਸੇ ਤਰ੍ਹਾਂ ਬਾਈ ਜੀ ਸਾਥ ਹਰ ਇੱਕ ਪਿੰਡ ਦੀ ਲੋੜ ਆ ਸਾਥ ਦੇਣ ਦੀ, ਇਕੱਲੇ ਸਭਰਾ ਦੀ ਸੰਗਤ ਦਾ ਨਹੀਂ, ਇਹ ਸਾਰਿਆਂ ਦਾ।
ਆ ਫੜ ਤੋੜੇ।
ਘੱਟ ਤੋਂ ਘੱਟ ਪੰਦਰਾਂ ਵੀਹ ਪਿੰਡ ਜੇ ਡੁੱਬਦੇ ਆ, ਜੇ ਕਿਤੇ ਕੋਈ ਬਾਤ ਨੁਕਸਾਨ ਹੁੰਦਾ ਹੈ ਤਾਂ ਇਸੇ ਤਰ੍ਹਾਂ ਇਹਦਾ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।